ਹਾਂਜੀ ਮਿੱਤਰੋ, ਦੇਖੋ ਜਿਹੜੀ ਰਾਤ ਮੀਂਹ ਆਈ ਸੀ, ਊਂ ਤਾਂ ਚੱਲ ਠੰਡੀ ਹਵਾ ਆਉਣ ਲੱਗ ਜਾਂਦੀ ਹੈ, ਪਰ ਪਸ਼ੂਆਂ ਲਈ ਬਹੁਤ ਔਖਾ ਹੋ ਜਾਂਦਾ। ਜਿਨ੍ਹਾਂ ਦੀ ਕੱਚੀ ਫਰਸ਼ ਆ, ਨਰਕ ਵੱਜ ਜਾਂਦਾ ਪੂਰਾ। ਤੇ ਇੱਧਰ ਖੜ੍ਹੇ ਆ ਤੇ ਇੱਧਰ ਬੈਠੀ ਆ ਵੱਛੀ। ਕੀ ਆ, ਕਰਦੇ ਆ ਹੀਲਾ। ਪਹਿਲਾਂ ਕੂੜਾ ਸੁੱਟਦੇ ਆ ਬਾਹਰ ਤੇ ਫਿਰ ਮਿੱਟੀ ਲੈ ਕੇ ਸੁੱਟਦੇ ਆ, ਬਾਅਦ 'ਚੋਂ ਬੰਨ੍ਹਦੇ ਆ। ਪਾਣੀ ਪਿਆਉਣ ਦਾ ਟਾਈਮ ਵੀ ਹੋ ਗਿਆ, 7:30 ਹੋ ਗਏ ਸਵੇਰ ਦੇ। ਤੇ ਖੜ੍ਹੇ ਆ ਪਸ਼ੂ। ਤੇ ਆਪਾਂ ਲਵਾਇਆ ਸੀ ਕੰਪਿਊਟਰ ਕਰਾਇਆ, ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ। ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਦਾ ਨਾਮ ਲਿਖ ਦਿਓ ਸਾਰੇ ਜਾਣੇ। ਇੱਕ ਨੰਬਰ ਲੱਗਿਆ। ਤੇ ਸਿਮਰਨ ਆ ਜਾ ਕਰਕੇ ਕਰਦੇ ਆ। ਪਹਿਲਾਂ ਰੇਹੜੀ ਬਾਹਰ ਸੁੱਟ ਕੇ ਆ ਗਏ ਤੇ ਤੁਹਾਨੂੰ ਮਿਲਦੇ ਆ। ਹਾਂਜੀ ਮਿੱਤਰੋ, ਕੱਟੀ ਲਿਬੜ ਗਈ ਆਪਣੀ। ਪਸ਼ੂ ਬੰਨ੍ਹਤੇ ਸੀ ਸੈੱਟ ਕਰਕੇ ਤੇ ਹੁਣ ਜਾਂਦੇ ਆਪਾਂ ਬਾਹਰ, ਤੁਹਾਨੂੰ ਦਿਖਾਉਂਦੇ ਆ ਬਾਹਰਲਾ ਮਾਹੌਲ। ਆਹ ਲਵਾਇਆ ਸੀ ਕੰਪਿਊਟਰ ਕਰਾਇਆ ਲੇਜ਼ਰ। ਆ ਮੇਰੇ ਹਿਸਾਬ ਨਾਲ 1.5 ਕੁ ਕਿੱਲੇ ਦੇ ਨੇੜੇ ਹੋਊ ਇੱਧਰਲਾ ਟੱਕ ਜਾ। ਤੇ ਆਹ ਲਵਾਇਆ ਸੀਗਾ। ਪਨੀਰੀ ਵੀ ਦਿਖਾ ਕੇ ਤੁਹਾਨੂੰ ਕਿੱਡੀ ਕਿੱਡੀ ਹੋ ਗਈ। ਬੜੇ ਲੋਕ ਪੁੱਛਦੇ ਸੀ। ਬੜੇ ਲੋਕ ਤਾਂ ਕਹਿੰਦੇ, ਇੱਕ ਜਾਣੇ ਨੇ ਕਮੈਂਟ ਕੀਤਾ ਸੀ। ਇੱਧਰ ਪਏ ਹਲ ਹੀ ਬਾਹਰ। ਅੱਜ ਸਪਰੇਅ ਛਿੜਕਣੀ ਹੈ, ਡੈਡੀ ਲੈਣ ਗਿਆ, ਤੁਹਾਨੂੰ ਦੱਸਦੇ ਕਿਹੜੀ ਸਪਰੇਅ ਛਿੜਕਣੀ ਹੈ। ਪਾਣੀ ਲੱਗਿਆ ਖੜ੍ਹਾ। PR 131 ਤੇ ਠੀਕ ਆ ਹੈ ਤਾਂ, ਕਿਉਂਕਿ 15-17 ਤਰੀਕ ਨੂੰ ਬੀਜਣਾ। ਅੱਜ ਹੈਗੀ ਹੈ 3, 4 ਤਰੀਕ ਹੈਗੀ ਹੈ ਅੱਜ, 4 ਜੂਨ, ਤੇ ਉਦੋਂ ਤੱਕ ਹੋ ਜੂਗੀ। ਖਾਰ ਪੈ ਗਈ ਹੈ ਨਾ ਜਿੱਥੇ ਪੈਪ ਨੱਪੀ ਸੀ। ਆ ਵੀ ਸਾਰਾ ਸਾਫ਼ ਕਰਦੇ, ਇੱਥੇ ਬੂਟੇ ਲਾਉਣੇ ਆ ਰੰਗ ਬਰੰਗੇ ਲਿਆ ਕੇ।
ਤੇ ਬਾਜਰਾ ਖੜਾ ਉਧਰ, ਉਹਨੂੰ ਵੀ ਪਾਣੀ ਲਾਤਾ ਸੀਗਾ। ਤੇ ਆਹ ਵਾਲਾ ਵਲੌਗ ਮੇਰਾ ਛੋਟਾ ਜਿਹਾ, ਤੇ ਸਪੋਰਟ ਕਰਿਆ ਕਰੋ। ਹਾਂਜੀ। ਤੇ ਉੱਧਰ ਖੜੀ ਆ ਸਬਜ਼ੀ, ਤੋਰੀ, ਕੱਦੂ, ਪੇਠਾ, ਟਿੰਡੋ। ਹਾਂਜੀ ਮਿੱਤਰੋ, ਪਨੀਰੀ ਵਾਲੀ ਸਪਰੇਅ ਆ ਗਈ ਜਿਹੜੀ ਕਰਨੀ ਸੀ ਪਨੀਰੀ ਤੇ, ਕਿਉਂਕਿ ਪਨੀਰੀ ਪੀਲੀ ਹੁੰਦੀ ਜਾਂਦੀ ਸੀ, ਪਹਿਲਾਂ ਹੀ ਕਰ ਦਈਏ। ਤੇ ਡੈਡੀ ਦੱਸ ਕੀ ਕੁਛ ਆ? ਆਹ ਕੀ ਚੀਜ਼ ਆ?
ਆਹ ਆ ਗਈ ਜਿੰਕ।
ਮੈਂ ਦੱਸ ਦਿੰਦਾ, 1 ਕਿਲੋ ਹੈਗੀ ਹੈ ਜਿੰਕ ਤੇ ਯੂਰੀਆ ਚਾਹੇ ਪਾ ਲਓ, ਪਾ ਲਓ 1 ਕਿਲੋ ਜਿੰਕ, 1 ਕਿਲੋ ਲੋਹਾ ਤੇ 1 ਕਿਲੋ ਮੈਗਨੀਸ਼ੀਅਮ ਤੇ 1 ਕਿਲੋ। ਆਹ ਕਿੰਨੇ ਕਿਲੋ ਦਾ ਪੈਕਟ ਹੋਊਗਾ? ਆਹ ਤਾਂ ਮੈਨੂੰ ਗ੍ਰਾਮਾਂ 'ਚ ਹੀ ਲੱਗਦਾ ਡੈਡੀ। ਹੈਂ? ਇੱਕ ਮਿੰਟ। 1 ਕਿਲੋ ਹੀ ਹੋਈ ਆ ਪੈਕਟ। ਪ੍ਰੋ ਅਲਟਰਾ ਹੀ ਆ ਨਾ? ਲੋਹਾ, ਜਿੰਕ, ਮੈਗਨੀਸ਼ੀਅਮ 100 ਗ੍ਰਾਮ ਉਹ ਵੀ ਆ ਜਿਹੜੀ ਵਿੱਚ।
ਆਹ ਆ ਗਈ।
ਕਿਹੜੀ?
100 ਗ੍ਰਾਮ ਤਾਂ ਆਹ ਆ ਗਈ।
ਹਾਂ, ਇਹ 100 ਗ੍ਰਾਮ।
ਆਹ ਆ ਗਈ ਦੂਜਾ ਕਾਲੀ ਕਿਹੜੀ ਆਈ?
ਆਪਾਂ ਉਹ ਕਿੰਨੀ ਪਾਈ ਆ ਰੇਹ? ਰੇਹ ਪਾਈ ਆ 3 ਕਿਲੋ। ਦੇਖੋ ਬਿੱਲ ਮੋਬਾਈਲਾਂ ਤੇ ਆਉਂਦੇ ਆ। ਉਧਰ ਗਿਆ। 4/6/2025। ਕਿਲੋ ਕਿਲੋ ਪਾਇਆ ਹੈ ਸਮਾਨ। ਆਹ ਬਣ ਗਿਆ 2 ਤੇ 3 ਤੇ 4, 5, 6, 7, 8 ਕਿਲੋ ਬਣ ਗਿਆ ਸਾਰਾ ਕੁਛ ਹਨਾ। 8 ਦੇ ਨੇੜੇ ਤੇੜੇ ਬਣ ਗਿਆ। ਅਬ ਹੋ ਗਈ ਪਨੀਰੀ ਕਾਲੀ ਕਾਲੀ। ਆ ਜਿਹੜੀ ਆ ਪੱਥਰ ਟੈਂਕੀ ਚੱਕੀ, ਇੱਥੇ ਵੀ ਬੂਟਾ ਲਾ ਦਈਏ ਇੱਕ ਇਹਨਾਂ ਵਾਂਗੂ।
ਚੱਲ ਚੰਗਾ, ਮੈਂ ਜਾਨਾ ਸ਼ਹਿਰ। ਮਿੱਤਰੋ, ਆਪਾਂ ਜਾ ਕੇ ਆਉਂਦੇ ਸ਼ਹਿਰ, ਕੰਮ ਕਾਰ ਆ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਹਾਂਜੀ ਮਿੱਤਰੋ, ਕੱਲ੍ਹ ਮੈਂ ਸਿੱਟੀਆਂ ਸੀ ਰੇਹੜੀ ਸ਼ਾਮ ਨੂੰ ਕੂੜੇ ਦੀਆਂ, ਰੂੜੀ ਦੀਆਂ। ਇੱਥੇ ਲਵਾਇਆ ਸੀ ਆਪਾਂ ਲੇਜ਼ਰ ਤੇ ਸਿੱਟੀਆਂ ਕੱਲ੍ਹ 30-35 ਰੇਹੜੀਆਂ, ਜਿਹੜੀ ਤੁਹਾਨੂੰ ਇੱਕ ਢੇਰੀ ਦੀ ਇੱਕ ਟੋਕਰਾ ਇੱਥੇ ਪਈ ਸਾਫ਼ ਕਰਤੀ ਤੇ ਆ ਖਿਲਾਰਾਂਗੇ। ਜਿਵੇਂ ਹਲੇ ਆਪਾਂ 15 ਦਿਨ ਝੋਨਾ ਨਹੀਂ ਲਾਉਂਦੇ, ਜਿਵੇਂ ਇੱਕ ਲਾਈਨ ਖਿਲਾਰ ਦਿਆ ਕਰਾਂਗੇ ਹਰ ਰੋਜ਼ ਤੇ ਐਂ ਚੱਲੂਗਾ ਕੰਮ। ਆਹ ਜਿਹੜੀ ਹੱਥੀਂ ਖਿਲਾਰਦੇ ਆਰਗੈਨਿਕ, ਆਰਗੈਨਿਕ ਰੇਹ ਹੈ। ਸਾਫ ਆ ਵਾਹਣ ਪੱਧਰੇ ਚ ਖਿਲਾਰਨ ਦਾ ਨਜ਼ਾਰਾ ਬਹੁਤ ਆਉਂਦਾ। ਬਸ ਕਰ ਗਾ, ਟਰਬੋ ਲੱਗੀ ਹੈ ਟਰੈਕਟਰ ਤੇ। ਜਮਾਂ ਸਿਰੇ ਲੈ ਕੇ ਜਾਣੀ ਆ। ਬਾਅਦ 'ਚ ਇੱਕ ਖਿਲਾਰ ਦਾਂਗੇ, ਇੱਕ ਬਾਅਦ ਚ ਖਿਲਾਰਾਂਗੇ, ਇੱਕ ਇੱਕ ਕਰਕੇ। ਬਾਅਦ 'ਚ ਜਿਹੜੀ ਮੌਕੇ ਤੇ ਕੰਮ ਲੋਟ ਨਹੀਂ ਆਉਂਦਾ, ਜੋ ਭਜਾ ਭਜਾਈ ਕਰਦਾ, ਬਾਅਦ 'ਚ ਹਮੇਂ ਅੱਛਾ ਨਹੀਂ ਲੱਗਦਾ। ਮੈਂ ਵੱਟ ਕੱਢਦਾ ਡੈਡੀ, ਨਵੀਂ ਕਹੀ ਨਾ ਹੈ। ਦੇਖੋ ਨਾਰਾਂ ਦਾ ਫਲ। ਚਲੋ ਲਾਹ ਕੇ ਆਉਂਦੇ ਆ, ਮਿਲਦੇ ਆ। ਹਾਂਜੀ ਮਿੱਤਰੋ, ਇੱਥੇ ਤੁਸੀਂ ਪਹਿਲਾਂ ਢੇਰੀਆਂ ਦੇਖੀਆਂ ਹੋਣੀਆਂ ਤੇ ਮੈਂ ਹੀ ਸੀ ਇਕੱਲਾ ਤੇ ਦੇਖੋ ਵਧੀਆ ਵਧੀਆ ਖਿਲਾਰਤੀਆਂ, ਉੱਧਰ ਵੀ ਪੂਰੀ, ਉੱਧਰ ਵੀ ਪੂਰੀ। ਪਹਿਲਾਂ ਪਈ ਸੀ, ਪਹਿਲਾਂ ਤਿੰਨ ਚਾਰ ਟਰਾਲੀਆਂ ਪਈਆਂ ਸੀਗੀਆਂ, ਉਹ ਵੀ ਸਿੱਟਤੀਆਂ ਸੀ ਇੱਕ ਵਾਰੀ, ਹੁਣ ਫੇਰ ਸਿੱਟਣ ਲੱਗ ਗਿਆ ਇੱਧਰਲੇ ਵਾਹਣ 'ਚ। ਚਾਰ ਕੁ ਢੇਰੀਆਂ ਰਹਿ ਗਈਆਂ। ਮੈਂ ਕਿਹਾ ਲਾਈਨ ਹਰ ਰੋਜ਼ ਜਦੋਂ ਲਾਈਨ ਪੂਰੀ ਹੋ ਜਾਇਆ ਕਰੂਗੀ, ਉਦੋਂ ਖਿਲਾਰ ਦਿਆ ਕਰਾਂਗੇ, ਕਿਉਂਕਿ ਅੱਠ ਨੌ ਤਾਂ ਬਣ ਹੀ ਜਾਂਦੀਆਂ ਇੱਕ ਦਿਨ 'ਚ, ਤੇ ਖਿਲਾਰ ਦਿਆ ਕਰਾਂਗੇ ਉਦੋਂ। ਤੇ ਇੱਧਰ ਦੇਖੋ, ਡੈਡੀ ਨੇ ਵੀ ਆਪਦਾ ਕੰਮ ਕੀਤਾ ਤੇ ਸਿਮਰ ਨੇ ਵੀ ਪਸ਼ੂ ਪਸ਼ੂ ਬੰਨ੍ਹ ਤੇ ਪਿਆ ਕੇ। ਆਏਂ ਹੀ ਹੁੰਦਾ, ਰਲ ਮਿਲ ਕੇ ਕੰਮ ਹੋ ਜਾਂਦਾ। ਡੈਡੀ ਨੇ ਇੱਧਰ ਖਾਲਾ ਕਰਤਾ ਨੀਵਾਂ, ਕੋਈ ਪਾਣੀ ਨਾ ਟੁੱਟੇ। ਤੇ ਲਾਵਾਂਗੇ ਝੋਨਾ, ਤੁਹਾਨੂੰ ਦਿਖਾਵਾਂਗੇ ਵਲੌਗ ਕੰਟੀਨਿਊ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਇੱਕ ਨਵਾਂ ਵਲੌਗ ਆਵੇ ਨਵੇਂ ਡੈਕ ਦਾ, ਤੇ ਜੇ ਉਹ ਕੰਮ ਬਣਿਆ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਐਂ ਦੱਸ ਨਹੀਂ ਸਕਦੇ ਕਿੱਦੇ ਲਵਾਉਣ ਜਾਣਾ ਡੈਕ, ਉਹ ਵੀ ਬਿੱਗ ਸਰਪ੍ਰਾਈਜ਼, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਕਮੈਂਟਾਂ 'ਚ ਜ਼ਰੂਰ ਪੁੱਛਿਓ, ਕਮੈਂਟ ਕਰ ਦਿਓ ਡੈਕ, ਫਿਰ ਲਵਾਉਣ ਜਾਵਾਂਗੇ ਕਿਸੇ ਦੇ ਟਰੈਕਟਰ ਤੇ। ਤੇ ਅੱਜ ਦੇ ਜ਼ਮਾਨੇ 'ਚ ਆਪਦਾ ਕੰਮ ਕਰੋ ਬਸ। ਆਪਣੇ ਹੈਗੇ ਆ ਦੋ ਤੂਤ, ਤਿੰਨ ਅਨਾਰ, ਤਿੰਨ ਤੂਤ, ਤਿੰਨ ਅਨਾਰ, ਦੋ ਜਾਮਣਾਂ ਤੇ ਚਾਰ ਅਮਰੂਦ ਉੱਧਰ ਲੱਗੇ ਆ। ਬਸ ਇੱਕ ਨਿੰਬੂਆਂ ਦਾ ਬੂਟਾ ਲੱਗਿਆ ਤੇ ਇੱਕ ਉਹ ਹਜੇ ਤੱਕ ਚੱਲੇ ਨਹੀਂ, ਛੋਟੇ ਛੋਟੇ ਆ। ਤੇ ਉੱਧਰਲਾ ਵਾਹਣ ਤਾਂ ਵਾਹਿਆ ਨਹੀਂ, ਪੂਰਾ ਕਰੜਾ ਹੀ ਪਿਆ, ਮੌਕੇ ਦੀ ਵਾਹਾਂਗੇ ਹੁਣ ਤਾਂ। ਅੱਜ ਹੈਗੀ ਆ 5 ਤਰੀਕ ਤੇ ਆਪਾਂ ਝੋਨਾ ਲਾਉਣਾ ਅੱਜ ਤੋਂ 15 ਕੁ, 10 ਕੁ ਦਿਨਾਂ ਬਾਅਦ, 15 ਦਿਨ ਮੰਨ ਲਓ। ਤੇ ਆ ਪੈਪ ਨੱਪਤੀ ਸੀ, ਵਾਹਣ 'ਚ ਹੀ ਕੱਢਤੀ ਗੰਦੇ ਪਾਣੀ ਵਾਲੀ, ਕਿਉਂਕਿ ਖਾਲੇ 'ਚ ਸਬਜ਼ੀ ਨੂੰ ਵੀ ਪਾਣੀ ਜਾਣਾ ਹੁੰਦਾ। ਤੇ ਕਮੈਂਟ ਲਾਈਕ ਕਰ ਦਿਆ ਕਰੋ, ਲੋਕੀ ਦੇਂਦੇ ਨਹੀਂ, ਆਪਦੇ ਲੋਕ ਹੀ ਨਹੀਂ ਸਾਥ ਦਿੰਦੇ। ਮੈਂ ਤਾਂ ਬੇਗਾਨਿਆਂ ਤੇ ਆਸਾਂ ਰੱਖੀਆਂ ਸੀ। ਚੱਲ ਕੋਈ ਨਾ, ਟਾਈਮ ਹਰ ਇੱਕ ਦਾ ਆਊਗਾ।